ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-153, ਹਿੱਸਾ ਦੂਸਰਾ। ਆਓ ਸੁਣਦੇ ਹਾਂ। 20ਵੀਂ ਪੌੜੀ, ਲੇਖ 131 ਵਿੱਚ ਗੁਰੂ ਜੀ ਬਹੁਤ ਮਹਾਨ ਉਪਦੇਸ਼ ਦੇ ਰਹੇ ਹਨ। ਜਿਵੇਂ ਕਿ ਕੱਪੜੇ, ਸਰੀਰ ਗੰਦਾ ਹੋ ਜਾਂਦਾ ਹੈ, ਮਿੱਟੀ ਨਾਲ ਜਾਂ ਮਲ ਮੂਤਰ ਨਾਲ ਮੈਲਾ ਹੋ ਜਾਂਦਾ ਹੈ, ਉਸ ਨੂੰ ਸਾਬਣ ਲਾ ਕੇ ਸਾਫ਼ ਕਰ ਲਈਦਾ ਹੈ। ਤੇ ਫਿਰ ਜੋ ਮਨ ਹੈ, ਮਨ ਦੀ ਮੱਤ ਪਾਪਾਂ ਨਾਲ ਭਰੀ ਹੋਈ ਹੈ, ਉਹ ਈਸ਼ਵਰ ਦਾ ਨਾਮ ਜਪਣ ਨਾਲ ਹੀ, ਈਸ਼ਵਰ ਦੀ ਭਗਤੀ ਕਰਨ ਨਾਲ ਹੀ ਸਾਫ਼ ਹੋ ਸਕਦੀ ਹੈ ਤੇ ਕਰਨੀ ਚਾਹੀਦੀ ਹੈ। ਅਤੇ ਆਪੇ ਬੀਜ ਆਪੇ ਹੀ ਖਾਹੇ, ਨਾਨਕ ਹੁਕਮੀ ਆਵੈ ਜਾਹੇ। ਇਸ ਕਰਕੇ ਅਸੀਂ ਮੰਦਾ ਬੀਜਣਾ ਹੀ ਨਹੀਂ, ਭਾਵ ਬੁਰਾ ਕਰਮ ਕਰਨਾ ਹੀ ਨਹੀਂ, ਤਾਂ ਕਿ ਅਸੀਂ ਦੁੱਖਾਂ ਤੋਂ ਬਚੇ ਰਹੀਏ। ਅੱਗੇ 21ਵੀਂ ਪੌੜੀ, ਲੇਖ 132 ਵਿੱਚ ਕਹਿੰਦੇ ਹਨ, ਤੀਰਥ ਤਪ। ਤੀਰਥਾਂ ਦਾ ਇਸ਼ਨਾਨ ਕਰਨਾ, ਤਪ ਕਰਨੇ, ਕਿਸੇ ਗਰੀਬ ਤੇ ਤਰਸ ਖਾ ਕੇ ਦਇਆ ਕਰਨੀ ਜਾਂ ਇਹੋ ਜਿਹੇ ਹੋਰ ਕਰਮ ਕਰਨੇ ਜੋ ਦੁਨੀਆ ਨੂੰ ਚੰਗੇ ਲੱਗਦੇ ਹਨ, ਦਿਖਾਵੇ ਵਾਲੇ। ਇਹਨਾਂ ਕਰਮਾਂ ਨਾਲ ਸੰਸਾਰ ਵਿੱਚ ਮਾਣ ਤਾਂ ਪ੍ਰਾਪਤ ਕਰ ਲਈਦਾ ਹੈ, ਪਰ ਈਸ਼ਵਰ ਦੇ ਦਰ ਤੇ ਇਹ ਕੁਝ ਵੀ ਨਹੀਂ ਹੈ। ਈਸ਼ਵਰ ਦੇ ਗੁਣਾਂ ਨੂੰ ਸੁਣਨ, ਵਿਚਾਰਨ, ਸਮਝਣ, ਮੰਨਣ ਨਾਲ ਹੀ ਈਸ਼ਵਰ ਦੀ ਪ੍ਰਾਪਤੀ ਜਾਂ ਈਸ਼ਵਰ ਦੇ ਨੇੜੇ ਹੋਇਆ ਜਾ ਸਕਦਾ ਹੈ। ਬਾਕੀ ਕਰਮ ਤਾਂ ਵਿਅਰਥ ਹਨ। ਈਸ਼ਵਰ ਦੇ ਸੱਚੇ ਗੁਣਾਂ ਦੀ ਪ੍ਰਾਪਤੀ ਕਰਨ ਨਾਲ ਹੀ ਭਗਤੀ ਦਾ ਰਾਹ ਖੁੱਲ੍ਹਦਾ ਹੈ ਤੇ ਭਗਤੀ ਨਾਲ ਹੀ ਸਾਰੇ ਸੁੱਖ ਮਿਲਦੇ ਹਨ ਤੇ ਸਤਿਕਾਰ ਵੀ। 22ਵੀਂ ਪੌੜੀ, ਲੇਖ 135 ਵਿੱਚ ਉਪਦੇਸ਼ ਦਿੰਦੇ ਹਨ। ਗੁਰੂ ਨਾਨਕ ਸਾਹਿਬ ਜੀ ਨੇ 500 ਸਾਲ ਪਹਿਲੇ ਸਾਨੂੰ ਇਸ ਪੌੜੀ ਰਾਹੀਂ ਦੱਸਿਆ ਹੈ ਕਿ ਪਤਾਲ, ਆਕਾਸ਼, ਧਰਤੀਆਂ ਇਹ ਲੱਖਾਂ ਹੀ ਹਨ ਤੇ ਗਿਣਤੀ ਤੋਂ ਬਾਹਰ ਵੀ ਹਨ, ਜਿਨ੍ਹਾਂ ਦਾ ਅੰਤ ਪੈ ਹੀ ਨਹੀਂ ਸਕਦਾ। ਅਜੋਕੀ ਸਾਇੰਸ ਵੀ ਇਹੀ ਕਹਿ ਰਹੀ ਹੈ, ਆਪਣੀਆਂ ਵੱਡੀਆਂ ਦੂਰਬੀਨਾਂ ਰਾਹੀਂ ਵੇਖ ਕੇ।
ਅਤੇ ਦੁਨੀਆ ਦੇ ਸਾਰੇ ਧਾਰਮਿਕ ਗ੍ਰੰਥਾਂ ਦੀਆਂ ਕਿਤਾਬਾਂ ਤੇ ਖੋਜੀਆਂ ਦੀਆਂ ਕਿਤਾਬਾਂ ਵੀ ਇਹੀ ਕਹਿ ਰਹੀਆਂ ਹਨ ਕਿ ਈਸ਼ਵਰ ਮੁੱਢ ਤੋਂ ਉਹੀ ਹੀ ਹੈ ਤੇ ਸਾਰੀ ਰਚਨਾ, ਇਹ ਸਭ ਕੁਝ ਈਸ਼ਵਰ ਦੁਆਰਾ ਰਚਿਆ ਹੋਇਆ ਹੈ। 23ਵੀਂ ਪੌੜੀ ਲੇਖ 134 ਵਿੱਚ ਗੁਰੂ ਜੀ ਕਿਰਪਾ ਕਰਦੇ ਹਨ ਕਿ ਸੰਸਾਰ ਵਿੱਚ ਸਭ ਤੋਂ ਵੱਧ ਸਲਾਹਣਯੋਗ ਪਹਿਲੇ ਨੰਬਰ ਵਾਲਾ ਅਕਾਲ ਪੁਰਖ ਵਾਹਿਗੁਰੂ ਹੀ ਹੈ। ਜਿਹੜਾ ਮਨੁੱਖ ਮਹਾਨ ਈਸ਼ਵਰ ਨੂੰ ਸਲਾਹੁੰਦਾ ਹੈ, ਪਿਆਰ ਕਰਦਾ ਹੈ, ਉਸ ਨਾਲ ਜੁੜਿਆ ਹੋਇਆ ਹੈ, ਸਦਗੁਣਾਂ ਦਾ ਮਾਲਕ ਹੈ, ਸੱਚੀ ਕਮਾਈ ਕਰਦਾ ਹੈ, ਭਾਵੇਂ ਉਹ ਕਿੱਡਾ ਹੀ ਵੱਡਾ ਅਮੀਰ ਕਿਉਂ ਨਾ ਹੋਵੇ, ਉਸ ਕੋਲ ਧਨ ਹੀ ਧਨ ਹੋਵੇ, ਪਰਮੇਸ਼ਰ ਦਾ ਪਿਆਰਾ ਉਸ ਧਨ ਨੂੰ ਕੀੜੀ ਤੁਲ ਸਮਝਦਾ ਹੈ। ਕਹਿੰਦਾ ਹੈ, ਮੈਂ ਤਾਂ ਇਸ ਧਨ ਦਾ ਕੇਅਰ ਟੇਕਰ ਹਾਂ। ਉਹ ਉਸ ਧਨ ਨੂੰ ਰੱਬ ਦੀ ਦਾਤ ਸਮਝਦਾ ਹੈ ਤੇ ਅਮਾਨਤ ਵੀ ਸਮਝਦਾ ਹੈ। ਅਜਿਹਾ ਸੱਚਾ ਮਨੁੱਖ ਸੁੱਖ ਹੀ ਪਾਉਂਦਾ ਰਹਿੰਦਾ ਹੈ, ਸੁਖੀ ਹੀ ਰਹਿੰਦਾ ਹੈ। 24ਵੀਂ ਪੌੜੀ ਲੇਖ 135 ਵਿੱਚ ਕਹਿ ਰਹੇ ਹਨ, ਉਸ ਮਹਾਨ ਈਸ਼ਵਰ ਵਾਹਿਗੁਰੂ ਜੀ ਦੀਆਂ ਸਿਫਤਾਂ ਦਾ, ਵਡਿਆਈਆਂ ਦਾ ਅੰਤ ਹੀ ਨਹੀਂ ਪਾਇਆ ਜਾ ਸਕਦਾ ਤੇ ਨਾ ਹੀ ਇਹ ਵਡਿਆਈਆਂ ਗਿਣੀਆਂ ਜਾ ਸਕਦੀਆਂ ਹਨ ਤੇ ਨਾ ਉਸ ਦੀਆਂ ਵਡਿਆਈਆਂ ਨੂੰ ਕਥਨ ਕਰਨ ਦਾ ਕੋਈ ਅੰਤ ਹੈ। ਇਸ ਗੱਲ ਦਾ ਮਨੁੱਖ ਨੂੰ ਉਦੋਂ ਪਤਾ ਚੱਲਦਾ ਹੈ ਜਦੋਂ ਉਹ ਈਸ਼ਵਰ ਦੀ ਬਣਾਈ ਹੋਈ ਕਿਸੇ ਵੀ ਚੀਜ਼ ਦੀ ਖੋਜ ਕਰਦਾ ਹੈ ਜਾਂ ਵਿਚਾਰਦਾ ਹੈ, ਤਾਂ ਖੋਜ ਕਰਦੇ ਕਰਦੇ ਹੀ ਫਿਰ ਉਹ ਕਹਿੰਦਾ ਹੈ, ਈਸ਼ਵਰ ਬੇਅੰਤ ਹੈ, ਬੇਅੰਤ ਹੈ। 25ਵੀਂ ਪੌੜੀ ਲੇਖ 136 ਵਿੱਚ ਕਹਿੰਦੇ ਹਨ, ਪਰਮਾਤਮਾ ਨੇ ਮਨੁੱਖ ਅਤੇ ਸਭ ਜੀਵਾਂ ਤੇ ਇਤਨੀਆਂ ਰਹਿਮਤਾਂ ਕੀਤੀਆਂ ਹੋਈਆਂ ਹਨ, ਭਾਵ ਇਤਨੀਆਂ ਬਖਸ਼ਿਸ਼ਾਂ ਕੀਤੀਆਂ ਹੋਈਆਂ ਹਨ, ਜਿਹੜੀਆਂ ਕਿ ਅਣਗਿਣਤ, ਬਹੁਤ ਜ਼ਿਆਦਾ ਹਨ। ਉਹ ਲਿਖੀਆਂ ਹੀ ਨਹੀਂ ਜਾ ਸਕਦੀਆਂ ਤੇ ਉਹਨਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਅਸੀਂ ਮਨੁੱਖ ਬਖਸ਼ਿਸ਼ਾਂ ਲੈ ਕੇ ਭੁੱਲ ਜਾਂਦੇ ਹਾਂ, ਮੁੱਕਰ ਜਾਂਦੇ ਹਾਂ, ਭਾਵ ਈਸ਼ਵਰ ਦੇ ਗੁਣਾਂ ਨੂੰ ਚੇਤੇ ਨਹੀਂ ਰੱਖਦੇ, ਉਸ ਨਾਲ ਪੂਰਾ ਪਿਆਰ ਨਹੀਂ ਪਾਉਂਦੇ। ਫਿਰ ਅਸੀਂ ਦੁੱਖਾਂ ਦੀ ਮਾਰ ਸਹਿੰਦੇ ਹਾਂ। ਸਾਨੂੰ ਅਕਿਰਤਘਣ ਨਹੀਂ ਬਣਨਾ ਚਾਹੀਦਾ।
ਵਾਹਿਗੁਰੂ ਦੀ ਸਿਫਤ ਸਲਾਹ ਹੀ ਕਰਦੇ ਰਹਿਣਾ ਚਾਹੀਦਾ ਹੈ। 26ਵੀਂ ਪੌੜੀ ਲੇਖ 137 ਵਿੱਚ ਗੁਰੂ ਜੀ ਅਕਾਲ ਪੁਰਖ ਵਾਹਿਗੁਰੂ ਦੀ ਅਮੋਲਕਤਾ ਦੀ ਗੱਲ ਕਰਦੇ ਹਨ ਕਿ ਉਸ ਦੀ ਸਾਰੀ ਰਚਨਾ ਹੀ ਅਮੁੱਲ ਹੈ, ਜਿਸ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ, ਹੈਰਾਨਕੁੰਨ ਹੈ, ਵਿਸਮਾਦੀ ਹੈ। ਉਸ ਦੀ ਕੁਦਰਤ ਤੇ ਕੁਦਰਤ ਨੂੰ ਚਲਾਉਣ ਵਾਲੇ ਨਿਯਮ ਉਹ ਵੀ ਅਮੁੱਲ ਹਨ। ਉਸ ਦਾ ਇਹ ਸੱਚ ਸਮਝਣ ਵਾਲੇ ਮਨੁੱਖ ਉਹ ਵੀ ਅਮੋਲਕ ਹਨ ਤੇ ਉਹ ਮਨੁੱਖ ਜਿਹੜੇ ਈਸ਼ਵਰ ਦੇ ਸੱਚ ਦੇ ਆਧਾਰ ਤੇ ਕਰਮ, ਵਪਾਰ, ਖੇਤੀ ਜਾਂ ਕੋਈ ਵੀ ਕਿੱਤਾ ਕਰਦੇ ਹਨ, ਉਹ ਵੀ ਅਮੁੱਲ ਹਨ। ਜਦੋਂ ਅਸੀਂ ਸੱਚ ਬਾਰੇ ਪੂਰੀ ਤਰ੍ਹਾਂ ਵਿਚਾਰਦੇ ਹਾਂ ਤਾਂ ਵਿਸਮਾਦੀ ਹੋ ਜਾਂਦੇ ਹਾਂ ਕਿ ਸੱਚ ਦਿਸਦਾ ਨਹੀਂ ਹੈ, ਪਰ ਇਸ ਦਾ ਕਰਮ ਅਮੋਲਕ ਹੈ, ਇਸ ਦਾ ਨਿਜ਼ਾਮ ਸਭ ਅਮੋਲਕ ਹੈ। ਕੋਈ ਵੀ ਵਿਦਵਾਨ ਈਸ਼ਵਰ ਦੀ ਅਮੋਲਕਤਾ ਲਿਖ ਕੇ ਦੱਸ ਨਹੀਂ ਸਕਦਾ, ਅੰਤ ਨਹੀਂ ਪਾ ਸਕਦਾ। 27ਵੀਂ ਪੌੜੀ ਲੇਖ 138 ਵਿੱਚ ਕਹਿ ਰਹੇ ਹਨ। ਇਸ ਪੌੜੀ ਵਿੱਚ ਗੁਰੂ ਜੀ ਈਸ਼ਵਰ ਦੀ ਮਹਾਨਤਾ ਨੂੰ ਯਾਦ ਕਰਾਉਂਦੇ ਹੋਏ ਕਹਿੰਦੇ ਹਨ ਤੇ ਮਨੁੱਖਾਂ ਦੇ ਮਨਾਂ ਵਿੱਚ ਸਵਾਲ ਵੀ ਆ ਜਾਂਦਾ ਹੈ ਕਿ ਈਸ਼ਵਰ ਏਡੀ ਵੱਡੀ ਰਚਨਾ ਸ੍ਰਿਸ਼ਟੀ ਨੂੰ ਕਿੱਥੇ ਬੈਠ ਕੇ ਚਲਾ ਰਿਹਾ ਹੈ, ਕਿਸ ਦਰ ਘਰ ਵਿੱਚ ਬੈਠ ਕੇ ਇਸ ਸ੍ਰਿਸ਼ਟੀ ਦਾ ਆਪਣੇ ਕੁਦਰਤੀ ਕਾਨੂੰਨਾਂ ਰਾਹੀਂ ਕੰਮ ਚਲਾਉਂਦਾ ਹੈ। ਤਾਂ ਇਸ ਦਾ ਭੇਦ ਗੁਰੂ ਜੀ ਇਸ ਤਰ੍ਹਾਂ ਖੋਲ੍ਹਦੇ ਹਨ ਕਿ ਸਾਰੀ ਸ੍ਰਿਸ਼ਟੀ ਹੀ ਉਸ ਦਾ ਘਰ ਹੈ ਤੇ ਉਸ ਦਾ ਦਰਵਾਜ਼ਾ ਤਾਂ ਕੋਈ ਹੈ ਹੀ ਨਹੀਂ, ਸਭ ਖੁੱਲ੍ਹਮ ਖੁੱਲ੍ਹਾ ਹੈ। ਉਸ ਦੀ ਵਿਆਪਕਤਾ ਇੰਨੀ ਵੱਡੀ ਹੈ ਜਿੰਨੀ ਵੱਡੀ ਉਹਦੀ ਰਚੀ ਹੋਈ ਸ੍ਰਿਸ਼ਟੀ ਹੈ, ਕਿਉਂਕਿ ਉਹ ਸਭ ਵਿੱਚ ਵਿਆਪਕ ਤੇ ਸਭ ਨੂੰ ਵੇਖ ਰਿਹਾ ਹੈ। ਬ੍ਰਹਿਮੰਡ ਜਿੱਡੀਆਂ ਵੱਡੀਆਂ ਉਹਦੀਆਂ ਅੱਖਾਂ ਹਨ ਤੇ ਕੰਨ ਵੀ। ਸਭ ਨੂੰ ਵੇਖ ਰਿਹਾ ਹੈ, ਸੁਣ ਰਿਹਾ ਹੈ ਤੇ ਸਹਿਜੇ ਹੀ ਸਭ ਦਾ ਲੇਖਾ ਜੋਖਾ ਕਰਦਾ ਹੈ। ਜਿਵੇਂ ਉਸਨੇ ਇੱਕ ਵਾਕ ਦੁਆਰਾ ਸਾਰੀ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ ਸੀ। ਉਹ ਬੜੀ ਪਰਪੱਕਤਾ ਨਾਲ ਸਹੀ ਢੰਗ ਨਾਲ ਹਿਸਾਬ ਕਿਤਾਬ ਕਰਦਾ ਹੈ।
ਸਾਰੇ ਲੋਕ, ਸਾਰੀ ਸ੍ਰਿਸ਼ਟੀ ਉਸ ਨੂੰ ਗਾ ਰਹੀ ਹੈ। ਸਾਰੇ ਮਹਾਪੁਰਸ਼, ਦੇਵੀ ਦੇਵਤੇ ਜੋ ਵੀ ਇਸ ਸ੍ਰਿਸ਼ਟੀ ਵਿੱਚ ਹਨ, ਉਹ ਸਾਰੇ ਉਸ ਦੇ ਗੁਣ ਗਾ ਰਹੇ ਹਨ। ਬਸ ਉਹ ਈਸ਼ਵਰ ਹੀ ਸਭ ਦੇ ਵਿੱਚ, ਸਭ ਜਗ੍ਹਾ ਉਹੀ ਹੀ ਹੈ। ਉਸ ਦਾ ਸਾਰਾ ਹਿਸਾਬ ਕਿਤਾਬ ਸੱਚ ਹੈ। ਉਸ ਦੀ ਸਾਰੀ ਵਿਆਪਕਤਾ ਵੀ ਸੱਚ ਹੈ। ਸਾਨੂੰ ਮਨੁੱਖਾਂ ਨੂੰ ਹਰ ਵਕਤ ਆਪਣੇ ਮਨ ਨੂੰ ਈਸ਼ਵਰ ਨਾਲ ਜੋੜ ਕੇ ਰੱਖਣਾ ਚਾਹੀਦਾ ਹੈ ਤੇ ਉਸ ਦੇ ਗੁਣ ਗਾਉਣ ਨਾਲ ਸਾਡੀ ਮਨ ਦੀ ਅਵਸਥਾ ਵੀ ਉੱਚੀ ਬਣ ਜਾਵੇਗੀ। 28ਵੀਂ, 29ਵੀਂ, 30ਵੀਂ ਤੇ 31ਵੀਂ ਪੌੜੀ ਲੇਖ 139, 140, 141 ਤੇ 143 ਵਿੱਚ ਕਹਿੰਦੇ ਹਨ। ਇਹਨਾਂ ਚਾਰੇ ਪੌੜੀਆਂ ਵਿੱਚ ਗੁਰੂ ਜੀ ਸਿੱਧ ਜੋਗੀਆਂ ਦਾ ਵਰਣਨ ਕਰਦੇ ਹਨ, ਜਿਹੜੇ ਉਸ ਸਮੇਂ ਕਾਫੀ ਗਿਣਤੀ ਵਿੱਚ ਸਨ। ਉਹਨਾਂ ਨੂੰ ਇਹਨਾਂ ਪੌੜੀਆਂ ਵਿੱਚ ਸਮਝਾ ਰਹੇ ਹਨ ਕਿ ਤੁਸੀਂ ਗ੍ਰਹਿਸਤੀ ਜੀਵਨ ਛੱਡ ਕੇ ਕੰਨਾਂ ਵਿੱਚ ਸ਼ੀਸ਼ੇ ਦੀਆਂ ਵੱਡੀਆਂ-ਵੱਡੀਆਂ ਮੁੰਦਰਾਂ ਪਾ ਕੇ, ਭੁੱਖੇ ਰਹਿ ਕੇ, ਮੰਗ ਕੇ ਈਸ਼ਵਰ ਦਾ ਜਾਪ ਤਾਂ ਕਰਦੇ ਹੋ, ਪਰ ਰਿੱਧੀਆਂ ਸਿੱਧੀਆਂ ਨਾਲ ਉਸ ਦਾ ਖਿਲਵਾੜ ਵੀ ਕਰਦੇ ਹੋ। ਤੁਸੀਂ ਲੋਕ ਕੋਈ ਚੰਗਾ ਰਾਹ ਨਹੀਂ ਦਿਖਾ ਰਹੇ। ਗ੍ਰਹਿਸਥ ਜੀਵਨ ਉੱਤਮ ਧਰਮ ਹੈ। ਕਿਰਤ ਕਰੋ, ਨਾਮ ਜਪੋ, ਵੰਡ ਛਕੋ ਤੇ ਆਪਣੇ ਘਰਾਂ ਵਿੱਚ ਰਹੋ। ਸੱਚੇ ਕਰਮ ਕਰੋ, ਈਸ਼ਵਰ ਦਾ ਨਾਮ ਵੀ ਜਪੋ ਤੇ ਲੋੜਵੰਦਾਂ ਲਈ ਆਪਣੀ ਸੱਚੀ ਆਮਦਨ ਵਿੱਚੋਂ ਕੁਝ ਨਾ ਕੁਝ ਗਰੀਬਾਂ ਦੀ ਸੇਵਾ ਵਿੱਚ ਲਾਓ, ਤਾਂ ਤੁਹਾਡੇ ਜੀਵਨ ਵਿੱਚ ਆਨੰਦ ਹੀ ਆਨੰਦ ਆ ਜਾਵੇਗਾ। 32ਵੀਂ ਪੌੜੀ ਭਾਗ 144 ਵਿੱਚ ਕਹਿੰਦੇ ਹਨ। ਇਸ ਪੌੜੀ ਵਿੱਚ ਗੁਰੂ ਜੀ ਈਸ਼ਵਰ ਦੇ ਨੇੜੇ ਪਹੁੰਚਣ ਦਾ ਰਾਜ਼ ਦੱਸਦੇ ਹਨ ਕਿ ਹੇ ਮਨੁੱਖ, ਤੇਰੀ ਇੱਕ ਜੀਭ ਹੈ, ਪਰ ਤੂੰ ਇਸ ਨੂੰ ਅਨੇਕਾਂ ਬਣਾ ਕੇ, ਭਾਵ ਦਿਨ ਰਾਤ ਲੱਗ ਕੇ ਈਸ਼ਵਰ ਦੀ ਉਸਤਤੀ ਕਰ, ਉਸ ਦੇ ਗੁਣਾਂ ਨੂੰ ਵਿਚਾਰ ਤੇ ਉਸ ਤੇ ਅਮਲ ਕਰ, ਤਾਂ ਫਿਰ ਇੱਕ ਦਿਨ ਈਸ਼ਵਰ ਨਾਲ ਤੇਰੀ ਦੋਸਤੀ ਹੋ ਜਾਵੇਗੀ, ਪ੍ਰੇਮ ਬਣ ਜਾਵੇਗਾ ਤੇ ਆਨੰਦ ਅਵਸਥਾ ਦੀ ਸ਼ੁਰੂਆਤ ਹੋ ਜਾਵੇਗੀ। ਇਸ ਤਰ੍ਹਾਂ ਕਰਦੇ ਕਰਦੇ ਫਿਰ ਜੀਵਨ ਜਿਉਂਦੇ ਹੋਏ ਸੁਕਰਮ ਕਰਕੇ ਈਸ਼ਵਰ ਨਾਲ ਮੇਲ ਹੋ ਸਕਦਾ ਹੈ।
33ਵੀਂ ਪੌੜੀ ਲੇਖ 146 ਵਿੱਚ ਕਹਿੰਦੇ ਹਨ, ਗੁਰੂ ਜੀ ਕਹਿੰਦੇ ਹਨ, ਹੇ ਮਨੁੱਖ, ਤੇਰਾ ਜ਼ੋਰ ਜ਼ਬਰਦਸਤੀ ਕਿਧਰੇ ਵੀ ਨਹੀਂ ਚੱਲਦੀ, ਭਾਵ ਪ੍ਰਵਾਨ ਨਹੀਂ ਹੁੰਦੀ, ਉਸ ਨੂੰ ਫਲ ਨਹੀਂ ਲੱਗਦਾ, ਕਿਉਂਕਿ ਉਸ ਦੇ ਵਿੱਚ ਹਉਮੈ ਹੁੰਦੀ ਹੈ। ਇਸ ਦੇ ਉਲਟ ਜੇਕਰ ਤੂੰ ਨਿਮਰਤਾ ਨਾਲ ਸਾਰੇ ਕਾਰਜ ਕਰੇਂਗਾ ਤਾਂ ਉਹ ਈਸ਼ਵਰ ਦਰ ਤੇ ਪ੍ਰਵਾਨ ਹੁੰਦੇ ਹਨ। ਈਸ਼ਵਰ ਪ੍ਰੇਮ ਦਾ ਭੁੱਖਾ ਹੈ ਤੇ ਹਰ ਮਨੁੱਖ ਵਿੱਚ ਈਸ਼ਵਰ ਹੈ। ਉਹ ਵੀ ਇਹੀ ਚਾਹੁੰਦਾ ਹੈ ਕਿ ਹਰ ਕੋਈ ਮੇਰੇ ਨਾਲ ਮਿਠਾਸ, ਨਿਮਰਤਾ ਤੇ ਸਹਿਜ ਨਾਲ ਵਰਤਾਅ ਕਰੇ। ਇੱਥੇ ਇਹ ਤੁਕ ਬੜੀ ਢੁਕਵੀਂ ਬਣਦੀ ਹੈ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਮਿਠਾਸ ਨਾਲ, ਨਿਮਰਤਾ ਨਾਲ ਕਿਸੇ ਨਾਲ ਵੀ ਵਿਵਹਾਰ ਕਰਾਂਗੇ ਤਾਂ ਉਸ ਵਿੱਚ ਸਫਲਤਾ ਜ਼ਰੂਰ ਮਿਲੇਗੀ। 34ਵੀਂ ਪੌੜੀ ਲੇਖ 147 ਵਿੱਚ ਕਹਿ ਰਹੇ ਹਨ, ਪ੍ਰਭੂ ਨੇ ਬ੍ਰਹਿਮੰਡ ਵਿੱਚ ਸਾਡੀ ਧਰਤੀ ਨੂੰ ਧਰਮਸ਼ਾਲ ਦੇ ਰੂਪ ਵਿੱਚ ਬਣਾਇਆ ਹੈ। ਇਸ ਵਿੱਚ ਹਵਾ, ਅੱਗ, ਪਾਣੀ, ਬਨਸਪਤੀ, ਰੰਗ ਬਰੰਗੀ ਵਸਤੂਆਂ, ਜੀਵ ਜੰਤੂ ਅਤੇ ਇੱਕ ਸੂਰਜ ਦੀ ਗਰਮੀ ਨਾਲ ਕਈ ਰੁੱਤਾਂ ਵੀ ਬਣਾ ਦਿੱਤੀਆਂ ਤੇ ਦਿਨ ਰਾਤ ਵੀ। ਤੇ ਮਨੁੱਖਾਂ ਦੁਆਰਾ ਕਰਮਾਂ ਦੀ ਵਿਚਾਰ, ਭਾਵ ਗਿਆਨ ਦੀ ਗੱਲ, ਸੱਚ ਪ੍ਰਭੂ ਦੀ ਵਿਚਾਰ, ਜਿਹੜਾ ਕਿ ਸੱਚ ਹੈ, ਤੇ ਸਾਰੀ ਉਸ ਦੀ ਰਚਨਾ ਤੇ ਉਸ ਦਾ ਦਰਬਾਰ ਵੀ ਸੱਚ ਹੈ। ਕਿਤਨੀ ਮਜ਼ੇਦਾਰ ਖੇਡ ਬਣਾ ਦਿੱਤੀ ਹੈ। ਇਸ ਖੇਡ ਦਾ ਸਤਿਕਾਰ ਕਰੀਏ, ਅਸੀਂ ਵੀ ਉਸ ਦੇ ਸੱਚ ਨਾਲ ਜੁੜੀਏ ਤੇ ਆਨੰਦ ਭਰਿਆ ਜੀਵਨ ਜੀਵੀਏ। 35ਵੀਂ ਪੌੜੀ ਲੇਖ 148 ਵਿੱਚ ਕਹਿੰਦੇ ਹਨ, 34ਵੀਂ ਪੌੜੀ ਵਿੱਚ ਸਾਰਾ ਪ੍ਰਕਿਰਤੀ ਦਾ ਵਰਣਨ ਹੈ। ਪ੍ਰਕਿਰਤੀ ਦਾ ਇੱਕ ਧਰਮ ਹੈ, ਭਾਵ ਉਸ ਦੇ ਨਿਯਮ ਹਨ, ਉਹਨਾਂ ਦੇ ਅਨੁਸਾਰ ਹੀ ਉਹ ਚੱਲ ਰਹੀ ਹੈ। ਇਹ ਈਸ਼ਵਰ ਦੀ ਰਚਨਾ ਹੈ ਤੇ ਪ੍ਰਕਿਰਤੀ ਦੇ ਵਿਸਥਾਰ ਨੂੰ ਜਾਂ ਮਨੁੱਖਤਾ ਦੇ ਵਿਸਥਾਰ ਦਾ ਆਧਾਰ ਗਿਆਨ ਨੂੰ ਬਣਾਇਆ ਹੈ। ਉਸ ਗਿਆਨ ਦੇ ਸਦਕਾ ਹੀ ਸਭ ਕੁਝ ਅੱਗੇ ਤੋਂ ਅੱਗੇ ਚੱਲ ਰਿਹਾ ਹੈ, ਭਾਵ ਤਰੱਕੀ ਕਰ ਰਿਹਾ ਹੈ। ਗਿਆਨ ਜਿਵੇਂ ਜਿਵੇਂ ਵੱਧਦਾ ਗਿਆ, ਗਿਆਨਵਾਨ ਲੋਕਾਂ ਨੂੰ ਰਿਸ਼ੀ ਜਾਂ ਸੰਤ ਜਾਂ ਭਗਤ ਕਿਹਾ ਜਾਂਦਾ ਰਿਹਾ।
ਉਹਨਾਂ ਦੇ ਆਪਣੇ ਮਨ ਦੀ ਸੋਚਣ ਸ਼ਕਤੀ ਅੱਗੇ ਤੋਂ ਅੱਗੇ ਚੱਲਦੀ ਆ ਰਹੀ ਹੈ ਤੇ ਬਹੁਤ ਵੱਡੀਆਂ ਵੱਡੀਆਂ ਪ੍ਰਾਪਤੀਆਂ ਵੀ ਹੁੰਦੀਆਂ ਆ ਰਹੀਆਂ ਹਨ। ਜਦੋਂ ਸਭ ਤੋਂ ਪਹਿਲਾਂ ਈਸ਼ਵਰ ਨੇ ਸ੍ਰਿਸ਼ਟੀ ਨੂੰ ਰਚਿਆ ਸੀ, ਉਦੋਂ ਅੱਜ ਵਰਗੀ ਨਹੀਂ ਸੀ। ਸਿਰਫ ਕੁਦਰਤ ਹੀ ਵੇਖਣ ਨੂੰ ਮਿਲਦੀ ਸੀ ਤੇ ਅੱਜ ਕੁਦਰਤ ਤੋਂ ਅੱਗੇ ਪਦਾਰਥਾਂ ਦਾ ਬੋਲਬਾਲਾ ਹੁੰਦਾ ਆ ਰਿਹਾ ਹੈ। ਇਹ ਸਾਰਾ ਕੁਝ ਗਿਆਨ ਸਦਕਾ ਹੀ ਹੈ। ਇਹ ਵੀ ਈਸ਼ਵਰ ਦੀ ਦਾਤ ਹੈ। 36ਵੀਂ ਪੌੜੀ ਲੇਖ 149 ਵਿੱਚ ਗੁਰੂ ਜੀ ਸਰਮਖੰਡ ਦੀ ਗੱਲ ਕਰਦੇ ਹਨ। ਇਸ ਸਰਮਖੰਡ ਵਿੱਚ ਮਨ ਦੀ ਸੁੰਦਰ ਘਾੜਤ ਘੜੀ ਜਾਂਦੀ ਹੈ। ਸੁੰਦਰ ਮਨ ਭਾਵ ਪਵਿੱਤਰ ਮਨ, ਉਹ ਖੁਸ਼ਬੂਦਾਰ ਅਨੂਪ ਬਣ ਜਾਂਦਾ ਹੈ। ਇਹ ਮਨ ਦੀ ਉੱਚੀ ਅਵਸਥਾ ਦੀ ਗੱਲ ਹੈ, ਭਾਵ ਗਿਆਨ ਤੋਂ ਉੱਪਰਲੀ ਅਵਸਥਾ ਦੀ ਗੱਲ ਹੈ, ਭਾਵ ਇਹ ਪਵਿੱਤਰ ਗਿਆਨ ਦਾ ਹਿੱਸਾ ਹੈ। ਉੱਥੇ ਇਤਨੀਆਂ ਸੁੰਦਰ ਵਸਤੂਆਂ ਭਾਵ ਅਤਿ ਸੁੰਦਰ ਚੀਜ਼ਾਂ ਘੜੀਆਂ ਜਾਂਦੀਆਂ ਹਨ, ਜਿਨ੍ਹਾਂ ਦਾ ਵਰਣਨ ਹੀ ਨਹੀਂ ਹੋ ਸਕਦਾ। ਇਹ ਮਨ ਦੀ ਅਵਸਥਾ ਦੀ ਗੱਲ ਹੈ। ਅਤੀ ਸੁੰਦਰ ਮਨ, ਨਿਰਮਲ ਮਨ ਦੀ ਗੱਲ ਹੀ ਕੀਤੀ ਗਈ ਹੈ। 37ਵੀਂ ਪੌੜੀ ਲੇਖ 150 ਵਿੱਚ ਗੁਰੂ ਜੀ ਸਮਝਾ ਰਹੇ ਹਨ ਕਿ ਕਰਮ ਖੰਡ ਕੀ ਬਾਣੀ ਜੋਰ। ਜੋਰ ਤੋਂ ਭਾਵ ਜ਼ਬਰਦਸਤ, ਕਿਉਂਕਿ ਕਰਮ ਦਾ ਮਤਲਬ ਰਹਿਮਤ। ਇੱਥੇ ਈਸ਼ਵਰ ਦੀ ਰਹਿਮਤ ਮਿਲਦੀ ਹੈ ਤੇ ਸਾਡੇ ਕੀਤੇ ਕਰਮਾਂ ਨੂੰ ਫਲ ਲੱਗਦਾ ਹੈ। ਇੱਥੇ ਹੋਰ ਖੰਡ ਦਾ ਮੁਕਾਬਲਾ ਹੀ ਨਹੀਂ। ਇਹ ਉੱਤਮ ਖੰਡ ਹੈ, ਰਹਿਮਤਾਂ ਵਾਲਾ। ਇੱਥੇ ਮਹਾਨ ਮਨ ਤਨ ਦੇ ਯੋਧੇ, ਸੂਰਮੇ, ਪਵਿੱਤਰ ਮਨ ਦੀ ਅਵਸਥਾ ਵਾਲੇ ਵੀ ਤੇ ਤਨ ਦੀ ਅਵਸਥਾ ਵਾਲੇ ਵੀ, ਜਿਨ੍ਹਾਂ ਵਿੱਚ ਈਸ਼ਵਰ ਪੂਰੀ ਤਰ੍ਹਾਂ ਛਾਇਆ ਹੋਇਆ ਹੁੰਦਾ ਹੈ ਤੇ ਉਹ ਈਸ਼ਵਰ ਦੇ ਨਾਲ ਭਾਵ ਸਦਗੁਣਾਂ ਦੇ ਨਾਲ ਲੋਤ-ਪੋਤ ਹੁੰਦੇ ਹਨ। ਇਹਨਾਂ ਦੇ ਚਿਹਰੇ ਨੂਰ ਭਰੇ ਹੁੰਦੇ ਹਨ, ਅਤੀ ਸੁੰਦਰ ਹੁੰਦੇ ਹਨ। ਇਹਨਾਂ ਦੇ ਰੂਪ ਦਾ ਕਥਨ ਹੀ ਨਹੀਂ ਕੀਤਾ ਜਾ ਸਕਦਾ ਤੇ ਇਸ ਉੱਚੀ ਅਵਸਥਾ ਵਾਲੇ ਮਹਾਪੁਰਸ਼ਾਂ ਦੀ ਮੌਤ ਨਹੀਂ ਹੁੰਦੀ। ਉਹ ਖੁਦ ਆਪਣੀ ਮਰਜ਼ੀ ਨਾਲ ਜਹਾਨ ਤੋਂ ਈਸ਼ਵਰ ਦੇ ਪਾਸ ਜਾਂਦੇ ਹਨ। ਇਤਨੇ ਪਵਿੱਤਰ ਹੁੰਦੇ ਹਨ ਕਿ ਇਹਨਾਂ ਨੂੰ ਕੋਈ ਠੱਗ ਨਹੀਂ ਸਕਦਾ। ਕਿਸੇ ਵੀ ਬੁਰਾਈ ਦਾ ਇਹਨਾਂ ਉੱਤੇ ਅਸਰ ਨਹੀਂ ਹੁੰਦਾ।
ਅੱਗੇ ਗੁਰੂ ਜੀ ਕਹਿੰਦੇ ਹਨ, ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਭਾਵ ਜਿੱਥੇ ਸੱਚ ਹੈ, ਨਿਰੰਕਾਰ ਹੈ, ਉਹੀ ਸਭ ਤੋਂ ਪਵਿੱਤਰ ਤੇ ਸਭ ਤੋਂ ਮਹਾਨ ਸੱਚਾ ਖੰਡ ਹੈ। ਇਹ ਸਰਬ ਵਿਆਪਕ ਖੰਡ ਹੈ। ਸਭ ਖੰਡ ਇਸ ਦੇ ਅਧੀਨ ਹਨ। 38ਵੀਂ ਪੌੜੀ ਲੇਖ 151 ਵਿੱਚ ਗੁਰੂ ਜੀ ਜੀਵਨ ਜਿਊਣ ਲਈ ਉੱਚਾ ਸੁੱਚਾ ਗਿਆਨ ਬਖਸ਼ਦੇ ਹਨ ਕਿ ਹੇ ਮਨੁੱਖ, ਜੱਤ ਤੇ ਸੰਜਮ ਵਿੱਚ ਰਹਿ, ਭਾਵ ਸੱਚ ਦੇ ਦਾਇਰੇ ਵਿੱਚ ਰਹਿ, ਸੱਚ ਤੋਂ ਬਾਹਰ ਕੋਈ ਕਰਮ ਨਾ ਕਰ। ਆਪਣੀ ਮੱਤ ਨੂੰ ਸੁਨਿਆਰੇ ਦੀ ਦੁਕਾਨ ਵਿੱਚ ਪਈ ਹੋਈ ਐਰਣ ਦੇ ਤੁੱਲ ਸਮਝ, ਉਸ ਉੱਤੇ ਸੱਚੇ ਗਿਆਨ ਦੇ ਹਥੌੜੇ ਚਲਾ। ਭਾਵ ਸੱਚੇ ਕਰਮ ਹੀ ਕਰਨੇ ਹਨ। ਹਰ ਕਰਮ ਵਿੱਚ ਸੱਚ ਹੋਣਾ ਚਾਹੀਦਾ ਹੈ, ਸੱਚ ਹੀ ਵਰਤਾਉਣਾ ਹੈ। ਜ਼ਿੰਦਗੀ ਵਿੱਚ ਤਾਂ ਮਨ ਦੀ ਸਹਿਜ ਅਵਸਥਾ ਪੈਦਾ ਕਰ ਲੈਣੀ ਹੈ। ਉਪਰੰਤ ਈਸ਼ਵਰ ਦਾ ਡਰ ਹਰ ਵੇਲੇ ਮਨ ਵਿੱਚ ਰੱਖਣਾ ਹੈ ਕਿ ਮੈਂ ਕੋਈ ਬੁਰਾ ਕਰਮ ਨਹੀਂ ਕਰਨਾ, ਈਸ਼ਵਰ ਸਭ ਦੇਖ ਰਿਹਾ ਹੈ। ਉਸ ਈਸ਼ਵਰ ਨਾਲ ਪਿਆਰ ਪਾਉਣ ਲਈ ਉਸ ਦੀ ਭਗਤੀ ਕਰਨੀ ਹੈ। ਉਸ ਨੂੰ ਆਪਣੇ ਧਿਆਨ ਵਿੱਚ ਰੱਖਣਾ ਹੈ ਕਿ ਉਹ ਵੇਖ ਰਿਹਾ ਹੈ, ਸੁਣ ਰਿਹਾ ਹੈ। ਇਸ ਤਰ੍ਹਾਂ ਫਿਰ ਈਸ਼ਵਰ ਪ੍ਰਤੀ ਪਿਆਰ ਹੋ ਜਾਵੇਗਾ। ਫਿਰ ਮਨ ਰੂਪੀ ਭਾਂਡੇ ਵਿੱਚ ਈਸ਼ਵਰ ਦੀਆਂ ਬਰਕਤਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਉਸ ਦੀ ਰਹਿਮਤ ਹੋਣ ਲੱਗ ਜਾਵੇਗੀ ਤਾਂ ਤੇਰਾ ਜੀਵਨ ਸਭ ਸੁੱਖਾਂ ਨਾਲ ਭਰਪੂਰ ਹੋ ਜਾਵੇਗਾ। ਕਿਤਨਾ ਕਮਾਲ ਦਾ ਉਪਦੇਸ਼ ਗੁਰੂ ਜੀ ਨੇ ਸਾਨੂੰ ਇਸ ਪੌੜੀ ਵਿੱਚ ਦੇ ਦਿੱਤਾ ਹੈ। ਗੁਰੂ ਦੀ ਗੱਲ ਨੂੰ ਮੰਨ ਲਈਏ। ਆਓ ਜੀਵਨ ਇਸ ਤਰ੍ਹਾਂ ਦਾ ਹੀ ਬਣਾਈਏ ਤੇ ਸੁਖੀ ਰਹੀਏ। ਅਖੀਰ ਵਿੱਚ ਗੁਰੂ ਜੀ ਸ਼ਲੋਕ ਰਾਹੀਂ ਫਿਰ ਚੇਤਾਵਨੀ ਦੇ ਰੂਪ ਵਿੱਚ ਉਪਦੇਸ਼ ਦੇ ਰਹੇ ਹਨ। ਸਾਡੀ ਮੱਤ ਨੂੰ ਸੀਲ ਬੰਦ ਕਰ ਰਹੇ ਹਨ। ਕਹਿੰਦੇ ਹਨ, ਜੀਵਨ ਜਿਊਣ ਲਈ, ਸਰੀਰ ਨੂੰ ਜਿਉਂਦਾ ਰੱਖਣ ਲਈ ਹਵਾ, ਪਾਣੀ, ਗਰਮੀ ਤੇ ਧਰਤੀ ਮਾਤਾ ਦੀ ਮਹਾਨਤਾ ਦੀ ਲੋੜ ਹੈ। ਧਰਤੀ ਵਿੱਚੋਂ ਇਹਨਾਂ ਉੱਪਰਲੀਆਂ ਤਿੰਨੋਂ ਚੀਜ਼ਾਂ ਨਾਲ ਅਸੀਂ ਅਨਾਜ ਪੈਦਾ ਕਰਦੇ ਹਾਂ, ਖਾਂਦੇ ਹਾਂ ਤੇ ਜਿਉਂਦੇ ਹਾਂ।
ਤੇ ਸਾਰਾ ਜਗਤ ਇਸ ਖੇਡ ਵਿੱਚ ਦਿਨ ਰਾਤ ਜੀ ਰਿਹਾ ਹੈ। ਦਿਨ ਤੇ ਰਾਤ ਹੁੰਦੇ ਹਨ, ਫਿਰ ਬੀਤ ਜਾਂਦੇ ਹਨ, ਫਿਰ ਚੜ੍ਹ ਪੈਂਦੇ ਹਨ। ਇਸ ਤਰ੍ਹਾਂ ਦੀ ਖੇਡ ਵਿੱਚ ਜਗਤ ਚੱਲ ਰਿਹਾ ਹੈ। ਜ਼ਿੰਦਗੀ ਦੇ ਆਨੰਦ ਲੈਂਦਾ ਹੈ, ਸਵਾਦ ਲੈਂਦਾ ਹੈ, ਉਪਲਬਧੀਆਂ ਵੀ ਪ੍ਰਾਪਤ ਕਰਦਾ ਹੈ, ਪਰਿਵਾਰਕ ਸੁੱਖ ਵੀ ਲੈਂਦਾ ਹੈ, ਬਹੁਤ ਕੁਝ ਕਰ ਰਿਹਾ ਹੈ। ਪਰ ਕਹਿੰਦੇ ਨੇ, ਯਾਦ ਰੱਖ, ਤੁਹਾਡੀ ਕਰਨੀ, ਤੁਹਾਡੇ ਕਰਮ ਜੋ ਤੁਸੀਂ ਕਰਦੇ ਹੋ, ਉਹ ਈਸ਼ਵਰ ਦੀ ਨਜ਼ਰ ਥੱਲੇ ਹਨ। ਉਹ ਸਭ ਕੁਝ ਵੇਖ ਰਿਹਾ ਹੈ। ਉਹ ਕਰਮਾਂ ਦਾ ਫਲ ਉਸ ਤਰ੍ਹਾਂ ਹੀ ਫਿਰ ਦਿੰਦਾ ਹੈ। ਹਰ ਬੰਦੇ ਨੂੰ ਆਪਣੇ ਆਪਣੇ ਕਰਮਾਂ ਮੁਤਾਬਕ ਫਲ ਮਿਲਦੇ ਹਨ। ਸਾਵਧਾਨ ਹੋ ਮਨੁੱਖ, ਸਾਵਧਾਨ ਰਹਿ। ਤੈਨੂੰ ਆਪਣੇ ਕਰਮਾਂ ਦਾ ਫਲ ਭੁਗਤਣਾ ਹੀ ਪੈਣਾ ਹੈ। ਜਲਦੀ ਜਾਂ ਦੇਰ ਨਾਲ ਹੀ, ਇਹ ਤਾਂ ਭੁਗਤਣਾ ਹੀ ਪੈਣਾ ਹੈ। ਉਪਦੇਸ਼ ਦਿੰਦੇ ਹਨ, ਜਿਨ੍ਹਾਂ ਨੇ ਈਸ਼ਵਰ ਨੂੰ ਧਿਆਇਆ, ਸੱਚੇ ਕਰਮ ਕੀਤੇ, ਪ੍ਰਭੂ ਨਾਲ ਲਿਵ ਲਾ ਲਈ, ਭਗਤੀ ਕੀਤੀ, ਮਨ ਨੂੰ ਸਮਝਾ ਕੇ ਰੱਖਿਆ, ਉਹਨਾਂ ਨੇ ਇਸ ਤਰ੍ਹਾਂ ਮਿਹਨਤ ਕੀਤੀ ਤਾਂ ਫਿਰ ਉਹਨਾਂ ਦੇ ਨਤੀਜੇ ਸੱਚੇ ਬਣ ਗਏ ਤੇ ਉਹ ਮੁਕਤ ਹੋ ਗਏ। ਉਹ ਫਿਰ ਪਵਿੱਤਰ ਮੁਖ ਲੈ ਕੇ ਈਸ਼ਵਰ ਦੇ ਚਰਨਾਂ ਵਿੱਚ ਪਹੁੰਚ ਕੇ ਨਿਹਾਲ ਹੋ ਗਏ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।